ਅੱਗੇ ਚਲੇ ਗਿਆ।
ਭਗਤ ਵਛਲ ਨਾਨਕ ਗਾਇਓ। ਭਗਤ ਵਛਲ ਨਾਨਕ ਗਾਇਓ। ਭਗਤ ਵਛਲ ਨਾਨਕ ਗਾਇਓ। ਭਗਤ ਵਛਲ ਨਾਨਕ ਗਾਇਓ। ਹਰਿ ਚਰਨ ਸ਼ਰਨ ਗੋਬਿੰਦ ਦੁਖ ਭੰਜਨਾ, ਦਾਸ ਆਪਣੇ ਕੋ ਨਾਮ ਦੇਵੋ। ਦਾਸ ਆਪਣੇ ਕੋ ਨਾਮ ਦੇਵੋ। ਹਰਿ ਚਰਨ ਸ਼ਰਨ ਗੋਬਿੰਦ ਦੁਖ ਭੰਜਨਾ, ਦਾਸ ਆਪਣੇ ਕੋ ਨਾਮ ਦੇਵੋ। ਦਾਸ ਆਪਣੇ ਕੋ ਨਾਮ ਦੇਵੋ।
ਦ੍ਰਿਸ਼ਟ ਪ੍ਰਭ ਤਾਰੋ, ਕਿਰਪਾ ਕਰ ਤਾਰੋ।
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 ਭੁਜਾ ਕੈ ਭੂਪ ਤੇ ਕਾਢ ਲੇਵੋ।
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 ਹਰਿ ਚਰਨ ਸ਼ਰਨ ਗੋਬਿੰਦ ਦੁਖ
ਦਾਸ ਆਪਣੇ ਕੋ ਨਾਮ ਦੇਵੋ, ਦਾਸ ਆਪਣੇ ਕੋ ਨਾਮ ਦੇਵੋ। ਹਰ ਚਰਨ ਸ਼ਰਨ ਗੋਬਿੰਦ ਦੁਖ ਭੰਜਨਾ, ਦਾਸ ਆਪਣੇ ਕੋ ਨਾਮ ਦੇਵੋ, ਦਾਸ ਆਪਣੇ ਕੋ ਨਾਮ ਦੇਵੋ।
ਇਹ ਗੱਡੀ ਫੜੀ, ਫੋਨ ਫੜੀ।
ਜਾਣਾ।
ਆਇਆ ਤੇ
ਪੂਰੇ ਟੇਕ ਦੇਣਾ ਮੈਂ ਤਾਂ।
ਹੋਰ ਹੁਣ ਮੈਂ ਤਾਂ ਆਪ ਹੀ ਕਰਦਾ ਹੁੰਦਾ, ਮੈਂ ਤਾਂ ਟੇਕ ਦੂੰ, ਪਰ ਮੇਰੇ ਕੋਲ ਹੈਗੇ ਆਈਡੀਏ।
ਬਾਬਾ ਮੈਂ ਕਹਿੰਦਾ ਇੱਕ ਘੰਟਾ ਲਾਉਂਦਾ ਦੀਵਾਨ ਹਨਾ।
ਹਾਂ, ਘੰਟਾ ਕੁ ਮਸਾ ਲੱਗਦਾ।
ਬਾਬੇ ਦੇ ਹੱਥ ਉਹ ਘੜੀਆਂ ਜਿਹੀਆਂ ਕਿਵੇਂ ਨਿਕਲੀਆਂ ਸੀਗੀਆਂ।
ਪੈਸੇ ਦੇਣੇ ਆ ਉਹਨੂੰ, ਪੈਸੇ ਫੜਾ ਦੇ ਜਾਂ ਤਾਂ ਮੈਂ ਵੀ ਪੈਸੇ ਫੜਾ ਦਿੰਦਾ। ਉਹ ਜੋਤਾ, ਉਹਦੇ ਜੋਤੇ ਨੂੰ ਫੜਾ ਦੇ।
ਆਹ ਲੰਘ ਗਿਆ ਆ ਜੱਸਾ ਖੜਾ ਲੈ ਫੜਾ।
ਉਹ ਦੇ ਖੜਾ।
ਦਾਸ ਆਪਣੇ ਕੋ ਨਾਮ ਦੇਵੋ, ਦਾਸ ਆਪਣੇ ਕੋ ਨਾਮ ਦੇਵੋ, ਦਾਸ ਆਪਣੇ ਕੋ ਨਾਮ ਦੇਵੋ,
ਐ ਬਿੱਟੂ, ਘੜੀਆਂ ਜਿਹੀਆਂ ਬਾਬੇ ਕੋਲ ਕਿਵੇਂ ਨਿਕਲੀਆਂ ਜੀ?
ਯਾਰ ਸਮਝੋ ਬਾਹਰ ਆ।
ਨਾਲ ਬੁੜੀ ਆ ਗਈ ਸੀ ਯਾਰ
ਹਾਂ, ਮੈਨੂੰ ਉਹ ਮੈਂਟਲੀ ਸਹੀ ਨਹੀਂ ਲੱਗਿਆ ਬੰਦਾ,
ਹਨਾ, ਥੋੜਾ ਅਪਸੈਟ ਜਿਹਾ ਸੀ। ਮੈਂ ਤਾਂ ਚੋਰੀ ਵਾਲਾ ਵੀ ਨਹੀਂ ਲੱਗਿਆ ਯਾਰ ਵੀ ਯਾਰ ਚੋਰੀ ਹਨਾ, ਚੋਰ ਤਾਂ ਹੈ ਨਹੀਂ ਜੋ ਬੰਦਾ ਵੀ ਚੋਰ।
ਚੋਰੀ ਵਾਲਾ ਵੀ ਨਹੀਂ ਸੀਗਾ ਬੰਦਾ ਉਹ। ਉਹ ਯਾਰ ਮੈਂ ਗਿੰਬਲ ਘਰੇ ਭੁੱਲਿਆ ਆਪਦੀ ਫੜਨ ਵਾਲੀ।
ਉਹ
ਹੋਰ ਉਹਦਾ ਬੜਾ ਘੈਂਟ ਵਿਊ ਲੈਂਦੀ ਆ।
ਦਾਸ ਆਪਣੇ ਕੋ ਨਾਮ ਦੇਵੋ, ਦਾਸ ਆਪਣੇ ਕੋ ਨਾਮ ਦੇਵੋ,
ਮੈਂ ਨਜ਼ਰ ਬਾਹਰ ਨੂੰ ਜਾ ਕੇ ਆਉਣਾ।
ਆਪਾਂ ਚੱਲਾਂਗੇ ਹੁਣ ਪ੍ਰਸਾਦਾ ਛਕਣ। ਆਪਾਂ ਮਾੜਾ ਕਿਹੜਾ ਮੂਹਰੇ ਬੈਠਣਾ, ਆਪਾਂ ਪਿੱਛੇ ਜੇ ਬੈਠਾਂਗੇ। ਹੋਰ ਹੁਣ ਬਸ ਇੱਕ ਵਾਰ ਇਹਨੂੰ ਮੱਥਾ ਟੇਕ ਲੈਣ ਦਿਓ।
ਨਾਮ ਦੇਵੋ।
ਆਹੋ।
ਦਾਸ ਆਪਣੇ ਕੋ ਨਾਮ ਦੇਵੋ, ਦਾਸ ਆਪਣੇ ਕੋ।
ਦੇਵੋ। ਹਰ ਚਰਨ ਸ਼ਰਨ ਗੋਬਿੰਦ ਮੁਖ ਭੰਜਨਾ, ਦਾਸ ਆਪਣੇ ਕੋ ਨਾਮ ਦੇਵੋ, ਦਾਸ ਆਪਣੇ ਕੋ ਨਾਮ ਦੇਵੋ।
ਯਾਨੀ ਤਾਂ ਅੱਜ ਪਹਿਲਾ ਦਿਨ ਆ, ਨੋਟਬੰਦੀ ਹੋਣੀ ਤੇ ਬਹੁਤ ਘੱਟ।
ਪਰਮ ਸਤਿਕਾਰਯੋਗ
ਇੱਥੇ ਮੜਾ ਲਾਈ, ਇੱਥੇ ਮੜਾ ਮੈਂ ਸ਼ੇਅਰ ਕਰਦਾ ਵੀਡੀਓ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ,
ਇੱਕ ਤਾਂ ਵੀ ਰੱਖਣੀ।
ਹਾਂ ਹਾਂ ਹਾਂ,
ਅੱਜ ਆਪਾਂ ਪਹਿਲੇ ਦਿਨ ਇਕੱਠ
ਠੀਕ ਆ ਰੇ।
ਸਤਿਗੁਰੂ ਦੀ ਪਾਵਨ ਹਜ਼ੂਰੀ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਸੋ ਮੈਂ ਪਹਿਲਾਂ ਵੀ ਬੇਨਤੀ ਕੀਤੀ, ਹੁਣ ਵੀ ਸੰਗਤ ਨੂੰ ਬੇਨਤੀ ਕਰਦਾ, ਬਹੁਤ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਨਮਸਕਾਰ ਕਰਨ ਵਾਲਿਆਂ ਦੀਆਂ। ਪਹਿਰੇਦਾਰਾਂ ਨੂੰ ਬੇਨਤੀ, ਜਲਦੀ ਜਲਦੀ ਸੰਗਤ ਨੂੰ ਨਮਸਕਾਰ ਕਰਵਾਓ। ਤੇ ਸੰਗਤ ਨੂੰ ਬੇਨਤੀ,
ਘੁਮਾਵਾਂ ਆਲੇ ਦੁਆਲੇ।
ਕਮਾਈ ਚਲੋ, ਕੋਈ ਚੱਕਰ ਨਹੀਂ।
ਨਮਸਕਾਰ ਕਰਕੇ ਜਿੱਥੇ ਜਿੱਥੇ ਜਗ੍ਹਾ ਮਿਲਦੀ ਪਿਆਰ ਦੇ ਨਾਲ ਸਜੋ। ਭਾਵੇਂ ਅੱਜ ਪਹਿਲਾ ਦਿਨ ਆ, ਰਾਏਕੋਟ ਦੀਆਂ ਸੰਗਤਾਂ ਨੂੰ, ਇਲਾਕਾ ਨਿਵਾਸੀ ਸ਼ਹਿਰ ਦੀਆਂ ਸੰਗਤਾਂ ਨੂੰ ਇਹ 3 ਦਿਨ ਦਾ ਸਮਾਂ ਮਿਲਿਆ, ਪਰ ਅੱਜ ਪਹਿਲੇ ਦਿਨ ਹੀ ਬਹੁਤ ਸੰਗਤਾਂ ਦਾ ਇਕੱਠ, ਦੂਰੋਂ ਨੇੜਿਓਂ ਚੱਲ ਕੇ ਸੰਗਤਾਂ ਪਹੁੰਚ ਰਹੀਆਂ ਨੇ। ਤੇ ਆਓ ਪਿਆਰਿਓ, ਜਿੱਥੇ ਜਿੱਥੇ ਜਗ੍ਹਾ ਮਿਲਦੀ ਪਿਆਰ ਦੇ ਨਾਲ ਸਜੀਏ। ਸਭ ਤੋਂ ਪਹਿਲਾਂ ਜਿੰਨੀਆਂ ਵੀ ਸੰਗਤਾਂ ਬੈਠੀਆਂ ਨੇ, ਕੋਈ ਵੀ ਵਾਂਝਾ ਨਾ ਰਵੇ ਜੀ, ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਭਾਗਾਂ ਦੇ ਨਾਲ ਆਪਾਂ ਨੂੰ ਇਹ ਰਲ ਮਿਲ ਕੇ ਬੈਠਣ ਦਾ ਸਮਾਂ ਮਿਲਿਆ। ਤੇ ਆਓ ਜਿੰਨਾ ਕੁ ਸਮਾਂ ਆਪਣੇ ਕੋਲ ਆ, ਇਹ ਸਮੇਂ ਤੋਂ ਪੂਰਾ ਪੂਰਾ ਲਾਹਾ ਪ੍ਰਾਪਤ ਕਰੀਏ।
ਸੰਗਤ ਦਿਖਾ ਦੇ, ਸੰਗਤ ਵੀ ਇੰਨੀ ਹੈਗੀ ਆ।
ਜਿੰਨਾ ਸਮਾਂ ਵੀ ਜੋ ਕੀਰਤਨ ਹੋ ਰਿਹਾ ਬੈਠੀਏ, ਤੇ ਜੋ ਗੁਰੂ ਸਾਹਿਬ ਜੀ ਸਾਨੂੰ ਸਿੱਖਿਆ ਦਿੰਦੇ ਨੇ, ਜੋ ਸਮਝਾਉਂਦੇ ਨੇ, ਉਹ ਗੁਰੂ ਜੀ ਦੇ ਬਚਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਈਏ। ਤੇ ਅਸਲ ਲਾਹਾ ਲੈਣ ਵਾਸਤੇ ਆਉਂਦੇ ਆ ਸੰਗਤ ਵਿੱਚ, ਤੇ ਲਾਹਾ ਤਾਂ ਹੀ ਆ ਪਿਆਰਿਓ ਜਦੋਂ ਅਸੀਂ ਸਤਿਗੁਰੂ ਜੀ ਦੇ ਬਚਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਵਾਂਗੇ, ਜਦੋਂ ਗੁਰਬਾਣੀ ਦੇ ਨਾਲ ਜੁੜਾਂਗੇ। ਇੱਥੇ ਆਏ ਆ, ਇਹ ਨਾ ਹੋਵੇ ਕਿ ਪ੍ਰਸ਼ਾਦਾ ਪਾਣੀ ਛਕਿਆ, ਜਿਹੋ ਜਿਹੇ ਆਏ ਉਹੋ ਜਿਹੇ ਵਾਪਸ ਚਲੇ ਗਏ। ਇੱਥੇ ਆ ਕੇ ਆਪਾਂ ਸਤਿਗੁਰੂ ਜੀ ਦੇ ਕੋਲੋਂ ਮੰਗ ਮੰਗਣੀ ਆ, ਜਿਵੇਂ ਆਪਾਂ ਪਹਿਲਾਂ ਬੇਨਤੀ ਕਰ ਰਹੇ ਸੀ, ਬਿਨ ਕੁਝ ਹੋਰ ਜੇ ਮੰਗਣਾ ਸਿਰ ਦੁੱਖਾਂ ਕੀ ਤੁੱਕ, ਦੇਹੋ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ।
ਆਹ ਛੋਟਾ ਪੰਡਾਲ।
ਸੋ ਭਾਈ ਸਾਹਿਬ ਜੀ ਵੀ ਪਹੁੰਚ ਚੁੱਕੇ ਨੇ। ਤੇ ਆਓ, ਮੈਂ ਫਿਰ ਦੁਬਾਰਾ ਬੇਨਤੀ ਸੰਗਤ ਨੂੰ, ਜਲਦੀ ਜਲਦੀ ਸੰਗਤ ਨਮਸਕਾਰ ਕਰਕੇ ਜਿੱਥੇ ਜਿੱਥੇ ਜਗ੍ਹਾ ਮਿਲਦੀ ਪਿਆਰ ਦੇ ਨਾਲ ਸਜੋ।
ਯਾਰ ਲਾਈਵ।
ਆਓ ਆਪਾਂ ਸ਼ਬਦ ਦੀਆਂ ਅੱਗੇ। ਗੁਣੈ ਸੁਖ ਸਾਗਰਾ, ਬ੍ਰਹਮ ਰਤਨਾਗਰਾ।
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 ਭਗਤ ਬਛਲ ਨਾਨਕ ਗਾਇਓ।
ਭਗਤ ਬਛਲ ਨਾਨਕ ਗਾਇਓ।
ਹਰ ਚਰਨ
ਬੈਠਣਾ ਹੁਣੀ ਕੋਈ ਪੱਖਾ ਲੱਭੋ ਕੋਈ ਪਿੱਛੇ।